ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਬਣਾਉਣ ਲੱਗੇ ਹਾਂ ਮਿੱਠੇ ਚੌਲ। ਮਿੱਠੇ ਚੌਲ ਆਪਾਂ ਕਿਹੜੀ ਖੁਸ਼ੀ 'ਚ ਬਣਾਵਾਂਗੇ, ਉਹ ਤੁਹਾਨੂੰ ਵੀਡੀਓ ਐਂਡ ਤੱਕ ਦੇਖਣੀ ਪਊਗੀ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਵੀਡੀਓ ਨਾਲ ਤੁਸੀਂ ਜੁੜੇ ਰਹੋ ਤੇ ਵੀਡੀਓ ਨੂੰ ਐਂਡ ਤੱਕ ਦੇਖਿਓ। ਉਹਦੇ ਲਈ ਆਪਾਂ ਨੇ ਮਿੱਠੇ ਚੌਲਾਂ ਵਾਸਤੇ ਕੀ ਸਮਾਨ ਲਿਆ, ਉਹ ਤੁਹਾਨੂੰ ਆਪਾਂ ਦੱਸ ਦਿੰਨੇ ਆ। ਇਹ ਖੁਸ਼ੀ ਤੁਹਾਡੀ ਸਪੋਰਟ ਨਾਲ ਹੀ ਆਪਾਂ ਨੂੰ ਮਿਲੀ ਆ। ਇਸੇ ਤਰ੍ਹਾਂ ਸਾਡੀਆਂ ਵੀਡੀਓ ਨੂੰ ਪਿਆਰ ਦਿੰਦੇ ਰਹਿਣਾ ਤੁਸੀਂ ਤੇ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਉਹਦੇ ਲਈ ਆਪਾਂ ਨੇ ਚੌਲਾਂ ਦਾ ਸਮਾਨ ਕੀ ਕੀ ਲਿਆ? ਇੱਕ ਕੌਲੀ ਚੌਲਾਂ ਦੀ ਹੋ ਗਈ, ਦੋ ਕੌਲੀਆਂ ਪਾਣੀ ਦੀਆਂ ਹੋ ਗਈਆਂ ਤੇ ਆਪਾਂ ਥੋੜ੍ਹਾ ਜਿਹਾ ਕਲਰ ਲਿਆ, ਇੱਕ ਕੌਲੀ ਖੰਡ ਦੀ, ਚਾਰ ਚਮਚੇ ਦੇਸੀ ਘਿਓ ਦੇ, ਆਹ ਡਰਾਈ ਫਰੂਟ ਨੇ ਕਾਜੂ, ਬਦਾਮ ਤੇ ਖੋਪਾ, ਲੌਂਗ, ਛੋਟੀ ਇਲਾਇਚੀ, ਸੌਂਫ, ਨਾਰੀਅਲ ਦਾ ਬੁਰਾਦਾ। ਤੇ ਆਪਾਂ ਹੁਣ ਵੀਡੀਓ ਸਟਾਰਟ ਕਰਦੇ ਹਾਂ। ਮਿੱਠੇ ਚੌਲ ਬਣਾਵਾਂਗੇ ਆਪਾਂ ਇਹ ਖੁਸ਼ੀ ਵਿੱਚ, ਤੁਸੀਂ ਵੀਡੀਓ ਐਂਡ ਤੱਕ ਦੇਖਣੀ ਹੋਊਗੀ ਪਲੀਜ਼। ਚਲੋ ਆਪਾਂ ਹੁਣ ਸਟਾਰਟ ਕਰਦੇ ਹਾਂ ਵੀਡੀਓ ਨੂੰ। ਆਪਾਂ ਜੀ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ, ਧੰਨਵਾਦ ਕਰਦੇ ਰਹਾਂਗੇ ਤੇ ਤੁਸੀਂ ਸਾਡੀ ਵੀਡੀਓ ਐਂਡ ਤੱਕ ਦੇਖਿਆ ਕਰੋ। ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ। ਜਿਹੜੇ ਸਾਡੇ ਨਵੇਂ ਭੈਣ ਭਰਾ ਆ, ਉਹ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਕੇ ਜਾਇਆ ਕਰੋ ਜੀ। ਸਾਡੀਆਂ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ, ਇਸੇ ਤਰ੍ਹਾਂ ਦਿੰਦੇ ਰਹਿਣਾ। ਤੇ ਆਪਾਂ ਹੁਣ ਚੌਲ ਬਣਾਉਣੇ ਸ਼ੁਰੂ ਕਰਦੇ ਹਾਂ। ਆਪਾਂ ਚੌਲਾਂ ਨੂੰ ਵਾਸ਼ ਕਰ ਲੈਂਦੇ ਹਾਂ। ਕੂਕਰ ਵਿੱਚ ਆਪਾਂ ਨੇ ਪਾ ਲਿਆ ਘਿਓ ਦੇਸੀ। ਹੁਣ ਇਹਦੇ ਵਿੱਚ ਆਪਾਂ ਡਰਾਈ ਫਰੂਟ ਪਾ ਕੇ ਇਹਨਾਂ ਨੂੰ ਹਲਕਾ ਜਿਹਾ ਸੇਕ ਲਵਾ ਲਾਂਗੇ। ਦੇਸੀ ਘਿਓ ਦਾ ਤੜਕਾ ਲਾਏ ਤੇ ਹੀ ਚੌਲਾਂ ਦਾ ਟੇਸਟ ਤੇ ਸਵਾਦ ਬਹੁਤ ਵੱਖਰਾ ਹੁੰਦਾ। ਤੇ ਆਪਾਂ ਥੋੜ੍ਹੇ ਜਿਹੇ ਇਹਦੇ ਵਿੱਚ ਡਰਾਈ ਫਰੂਟ ਹੁਣ ਪਹਿਲਾਂ ਭੁੰਨ ਲਾਂਗੇ ਹਲਕੇ ਹਲਕੇ ਜਿਹੇ। ਲੌਂਗ ਇਲਾਇਚੀ ਆਪਾਂ ਨੇ ਪਾਤੀ ਪਹਿਲਾਂ ਥੋੜ੍ਹੀ ਜਿਹੀ ਤੇ ਇਹ ਤੋਂ ਬਾਅਦ 'ਚ ਆਪਾਂ ਫਿਰ ਜਿਹੜੇ ਕਾਜੂ ਬਦਾਮ ਨੇ, ਉਹ ਵੀ ਆਪਾਂ ਪਾ ਦਿੰਨੇ ਆ। ਆਪਾਂ ਨੇ ਜੀ ਦੇਸੀ ਘਿਓ ਪਾ ਕੇ ਵਿੱਚ ਡਰਾਈ ਫਰੂਟ ਦਿੱਤੇ ਪਾ। ਇਹਨਾਂ ਨੂੰ ਆਪਾਂ ਹਲਕਾ ਜਿਹਾ ਸੇਕ ਲਵਾ ਲਾਂਗੇ। ਵਿੱਚੇ ਸੌਂਫ ਤੇ ਨਾਰੀਅਲ ਦਾ ਬੁਰਾਦਾ ਵੀ ਆਪਾਂ ਪਾਤਾ।
ਆਪਾਂ ਨੇ ਜੀ ਚੌਲ ਦਿੱਤੇ ਵਿੱਚ ਪਾ, ਇਹਨੂੰ ਆਪਾਂ ਘਿਓ ਦੇ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਇਹਦੇ ਵਿੱਚ ਚੀਨੀ ਵੀ ਪਾ ਦਿੰਦੇ ਹਾਂ। ਚੀਨੀ ਤੁਸੀਂ ਸਵਾਦ ਅਨੁਸਾਰ ਘੱਟ ਵੱਧ ਕਰ ਸਕਦੇ ਹੋ, ਪਰ ਦੋ ਕੌਲੀਆਂ ਪਾਣੀ ਦੀਆਂ ਹੋਣ, ਇੱਕ ਕੌਲੀ ਚੌਲਾਂ ਦੀ ਹੋਵੇ ਤਾਂ ਇੱਕ ਕੌਲੀ ਚੀਨੀ ਦੀ ਤਕਰੀਬਨ ਪੈ ਹੀ ਜਾਂਦੀ ਆ। ਆਪਾਂ ਨੇ ਜੀ ਪਾਣੀ ਗਰਮ ਕਰਕੇ ਰੱਖਿਆ ਹੋਇਆ ਸੀਗਾ। ਇਹਦੇ ਵਿੱਚ ਹੀ ਆਪਾਂ ਕਲਰ ਐਡ ਕਰ ਦਿੰਦੇ ਹਾਂ। ਹੁਣ ਆਪਾਂ ਜੀ ਇਹਦੇ ਦੋ ਵਿਸਲ ਵਜਾਵਾਂਗੇ ਅਤੇ ਫਿਰ ਉਦੋਂ ਆਪਾਂ ਬਾਅਦ ਵਿੱਚ ਤੁਹਾਨੂੰ ਬਣੇ ਹੋਏ ਚੌਲ ਦਿਖਾਉਂਦੇ ਹਾਂ। ਆਪਾਂ ਨੇ ਜੀ ਕੂਕਰ ਦਾ ਢੱਕਣ ਦਿੱਤਾ ਲਾਹ। ਹੁਣ ਆਪਾਂ ਇਹਦੇ ਦੋ ਵਿਸਲਾਂ ਦੀ ਵੇਟ ਕਰਦੇ ਹਾਂ ਅਤੇ ਉਹ ਤੋਂ ਬਾਅਦ 'ਚ ਤੁਹਾਨੂੰ ਬਣੇ ਹੋਏ ਚੌਲ ਦਿਖਾਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਆਪਣੇ ਜੀ ਚੌਲ ਬਣ ਕੇ ਬਿਲਕੁਲ ਰੈਡੀ ਨੇ। ਆਪਾਂ ਇੱਕ ਪਲੇਟ ਵਿੱਚ ਕੱਢ ਕੇ ਤੁਹਾਨੂੰ ਦਿਖਾਉਂਦੇ ਹਾਂ। ਆਪਣੇ ਜੀ ਮਿੱਠੇ ਚੌਲ ਬਣ ਕੇ ਬਿਲਕੁਲ ਰੈਡੀ ਨੇ। ਆਪਾਂ ਨੇ ਕਿਹੜੀ ਖੁਸ਼ੀ 'ਚ ਬਣਾਇਆ, ਉਹ ਤੁਹਾਨੂੰ ਆਪਾਂ ਦੱਸ ਦਿੰਦੇ ਹਾਂ। ਇੱਕ ਹਜ਼ਾਰ ਤੋਂ ਉੱਪਰ ਆਪਣਾ ਸਬਸਕ੍ਰਾਈਬਰ ਹੋ ਗਿਆ, ਉਹਦੀ ਖੁਸ਼ੀ 'ਚ ਆਪਾਂ ਨੇ ਬਣਾਏ ਨੇ। ਆਪਾਂ ਤੁਹਾਡਾ ਦਿਲੋਂ ਧੰਨਵਾਦ ਕਰਦੇ ਹਾਂ। ਪਰਮਾਤਮਾ ਤੁਹਾਨੂੰ ਵੀ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਕਰੇ। ਇਸੇ ਤਰ੍ਹਾਂ ਸਾਡੀ ਵੀਡੀਓ ਨੂੰ ਸਪੋਰਟ ਦਿੰਦੇ ਰਹਿਣਾ। ਜਿਹੜੇ ਸਾਡੇ ਭੈਣ ਭਰਾ ਚੈਨਲ ਨੂੰ ਪਹਿਲੀ ਵਾਰੀ ਦੇਖ ਰਹੇ ਨੇ, ਉਹ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਆਪਾਂ ਕਰਦੇ ਹਾਂ ਇੱਥੇ ਵੀਡੀਓ the and. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।